ਤਿਲੰਗ ਮਹੱਲਾ ਪਹਿਲਾ। ਇਆਨੜੀਏ ਮਾਨੜਾ ਕਾਏ ਕਰੇ।
ਸੌ ਸੁਹਾਗਣਾ ਬਣ ਕੇ ਮਹਾਰਾਜ ਦੇ ਪਾਸੋਂ ਆ ਕੇ ਲੋਕ ਸੌ ਦੀਆਂ ਗੱਲਾਂ ਪੁੱਛਿਆ ਕਰਦੇ। ਇਸਤਰੀਆਂ ਦਾ ਲਿਬਾਸ ਮੁਸਲਮਾਨ ਫਕੀਰ ਬਹੁਤ ਧਾਰਦੇ ਹੋਏ। ਜੇ Guru_Gobind_Singh ਸਾਹਿਬ ਨਾ ਇਹ ਰਹਿਤ ਬਖਸ਼ਦੇ, ਸਿੱਖਾਂ ਨੂੰ ਵੀ ਕਈਆਂ ਨੇ ਸਖੀਆਂ ਬਣੀਆਂ ਫਿਰਿਆ ਕਰਨਾ ਸੀ। ਇਹ ਤਾਂ ਸਤਿਗੁਰੂ ਜੀ ਨੇ ਪੰਜਾਂ ਕਕਾਰਾਂ ਦੀ ਰਹਿਤ ਬਖਸ਼ੀ ਹੈ, ਤਾਂ ਹੀ ਗਰੀਬ ਨਵਾਜ਼ ਜੀ ਦੀ ਬਖਸ਼ਿਸ਼ ਨਾਲ ਰਹਿਤ ਵਹਿਤ ਰੱਖਦੇ ਹੈ। ਸੋ ਸੌ ਦੀਆਂ ਗੱਲਾਂ ਪੁੱਛਣ ਵਾਲੀਆਂ ਨੂੰ ਵੇਖ ਕੇ ਉੱਤਰ ਦਿੰਦੇ ਹਨ ਉਸੇ ਪ੍ਰਕਾਰ।
ਇਆਨੜੀਏ ਮਾਨੜਾ ਕਾਏ ਕਰੇ।
ਇਹ ਇਆਣੜੀਏ ਸ਼ਾਸਤਰ ਗਿਆਨ ਤੋਂ ਰਹਿਤ ਇਆਣੀਏ, ਸ਼ਾਸਤਰ ਸੰਸਕਾਰਾਂ ਤੋਂ ਰਹਿਤ ਹੋਣੇ ਕਰਕੇ ਇਆਣੀ ਹੈ, ਤੈਨੂੰ ਸ਼ਾਸਤਰਾਂ ਦਾ ਗਿਆਨ ਨਹੀਂ ਜਾਂ ਅਗਿਆਨ ਕਰਕੇ ਇਆਣੜੀਏ ਇਆਣੀ ਹੋਈ ਹੈ। ਤੇ ਸਾਧਨਾ ਦਾ ਮਾਨੜਾ ਕਾਇ ਕਰੇ ਹੈ, ਕੀ ਸਾਧਨਾ ਦਾ ਮਾਣ ਕਰਦੀ ਹੈ?
ਆਪਨੜੈ ਘਰ ਹਰ।
ਆਪਣੇ ਹਿਰਦੇ ਰੂਪੀ ਘਰ 'ਚ ਹਰੀ ਪਰਮੇਸ਼ਰ ਹੈ।
ਰੰਗੂ ਕੀ ਨਾ ਮਾਣੇ।
ਉਸ ਪਰਮੇਸ਼ਰ ਦੇ ਰੰਗ ਆਨੰਦ ਨੂੰ ਕਿਉਂ ਨਹੀਂ ਸਖੀਏ ਮਾਨਣਾ ਕਰਦੀ? ਮਾਨਣਾ ਕਰ।
ਸਹੁ ਨੇੜੈ ਧਨ ਕਮਲੀਏ।
ਉਹ ਸੌ ਪਰਮੇਸ਼ਰ ਅਤਿਅੰਤ ਨੇੜੇ ਹੈ। ਹੇ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਹੋਣੇ ਕਰਕੇ ਧਨ ਜੀਵ ਰੂਪੀ ਇਸਤਰੀਏ ਕਮਲੀਏ, ਦੇਹ ਅਧਿਆਸ ਰੂਪੀ ਸ਼ਰਾਬ ਪੀ ਕੇ ਕਮਲੀ ਹੋਈ ਏ।
ਬਾਹਰ ਕਿਆ ਢੂੰਡੇ।
ਬਾਹਰ ਸੰਸਾਰ ਵਿੱਚ ਕੀ ਭਾਲਦੀ ਫਿਰਦੀ ਹੈ, ਉਸ ਨੂੰ ਅੰਤਰਮੁਖ ਬਿਰਤੀ ਕਰਕੇ ਨਹੀਂ ਵੇਖਦੀ ਹੈ।
ਭੈ ਕੀਆ ਦੇਹ ਸਲਾਈਆ ਨੈਣੀ।
ਜਿਹੜਾ ਭੈ ਧਾਰਨ ਕਰਨਾ ਹੈ ਪਰਮੇਸ਼ਰ ਦਾ, ਇਹ ਹੈ ਸੁਰਮਾ। ਜੁਗਤੀ ਰੂਪੀ ਸੁਲਾਈਆਂ ਮਨ ਬੁੱਧ ਰੂਪੀ ਨੇਤਰਾਂ 'ਚ ਦੇਣਾ ਕਰ।
ਭਾਵ ਕਾ
ਸਰਦਾ ਰੂਪੀ ਲੈ ਕਰਕੇ ਸੁਰਮੇਦਾਨੀ ਦੇ ਵਿੱਚੋਂ ਗਿਆਨ ਰੂਪੀ ਸੁਰਮਾ,
ਭਾਵ ਕਾ ਕਰ ਸੀਗਾਰੋ।
ਜਿਹੜਾ ਪ੍ਰੇਮ ਕਰਨਾ ਭੈ ਰੂਪੀ ਸੁਰਮੇ ਦੀਆਂ ਜੁਗਤੀ ਰੂਪੀ ਸੁਲਾਈਆਂ ਦੇ ਨਾਲ ਮਨ ਬੁੱਧ ਰੂਪੀ ਨੇਤਰਾਂ 'ਚ ਸੁਲਾਈਆਂ ਪਾਉਣਾ ਕਰ।
ਭਾਵ ਕਾ ਕਰ ਸੀਗਾਰੋ।
ਜਿਹੜਾ ਭਾਵ ਭੈ ਦੇ ਨਾਲ ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ ਪ੍ਰੇਮ ਕਰਨਾ ਹੈ, ਇਹ ਸ਼ਿੰਗਾਰ ਕਰ। ਪਰਮੇਸ਼ਰ ਦਾ ਪ੍ਰੇਮ ਹੀ ਸਾਰੇ ਸਾਧਨਾਂ ਦਾ ਸ਼ਿੰਗਾਰ ਹੈ। ਉੱਤੋਂ ਤਾੜਕ ਸਾਧ ਲਿਆ, ਅੰਦਰੋਂ ਨਿਗਾਹ ਸਾਫ਼ ਨਾ ਹੋਈ ਤਾਂ ਕੀ ਫਾਇਦਾ ਹੋਇਆ? ਇਉਂ ਪ੍ਰੇਮ ਜਿਹੜਾ ਮਹਾਰਾਜ ਨੇ ਕਰਨਾ, ਇਹੋ ਹੀ ਸ਼ਿੰਗਾਰ ਕਰ।
ਤਾ ਸੁਹਾਗਣ ਜਾਣੀਐ ਲਾਗੀ।
ਤਾਂ ਤੂੰ ਸੁਹਾਗਵੰਤੀ ਲਾਗੀ ਨਾ ਚੱਲੀ ਹੋਈ, ਪੋਠੋਹਾਰ ਦੀ ਬੋਲੀ ਆ ਲਗਾ ਲਗਾ ਕਹਿੰਦੇ ਆ, ਤੂੰ ਲੱਗੀ ਚੱਲੀ ਹੋਈ ਪਰਮੇਸ਼ਰ ਵੱਲ, ਤਾਂ ਤੂੰ ਸੁਹਾਗਣ ਲੱਗੀ ਹੋਈ ਪਰਮੇਸ਼ਰ ਵੱਲ ਜਾਣੀ ਜਾਵੇਂ, ਕਹੀ ਜਾਵੇਂਗੀ।
ਜਾਂ ਸਹੁ ਧਰੇ ਪਿਆਰੋ।
ਜੇ ਸੌ ਪਤੀ ਪਰਮੇਸ਼ਰ ਤੇਰੇ 'ਚ ਪਿਆਰ ਕਰੇਗਾ ਤੇ ਤੂੰ ਸੌ ਪਿਆਰ 'ਚ ਪ੍ਰੇਮ ਪਰਮੇਸ਼ਰ 'ਚ ਪਿਆਰ ਧਾਰੇਂਗੀ।
ਇਆਣੀ ਬਾਲੀ ਕਿਆ ਕਰੇ।
ਇਆਣੀ ਅਗਿਆਤ ਹੈ ਤੇ ਬਾਲਕੀ ਜਿਹੜੀ ਹੋਵੇ, ਇਆਣੀ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਹੈ ਤੇ ਬਾਲੀ ਅਗਿਆਨ ਦੇ ਸਹਿਤ ਬਾਲਕੀ ਹੈ ਤੇ ਸ਼ੌਂਕ ਅਵਸਥਾ ਤੋਂ ਹੀਣੀ ਹੈ ਤੇ ਕੀ ਕਰ ਸਕਦੀ ਹੈ?
ਜਾ ਧਨ ਕੰਤ ਨਾ ਭਾਵੈ,
ਜੇ ਕਰਕੇ ਧਨ ਇਸਤਰੀ ਜੀਵ ਰੂਪੀ ਕੰਤ ਪਤੀ ਅਕਾਲ ਪੁਰਖ ਨੂੰ ਨਹੀਂ ਚੰਗੀ ਲੱਗਦੀ,
ਕਰਨ ਪਲਾਹ ਕਰੇ ਬਹੁ ਤੇਰੇ।
ਕਰਨ ਕੀਰਨੇ ਪਾਉਂਦੀ ਰਹਿੰਦੀ ਹੈ, ਭਲਾ ਪ੍ਰਯਤਨ ਕਰਦੇ ਰਹਿੰਦੇ ਬਹੁਤ ਸਾਰੇ ਲੋਕ।
ਸਾ ਧਨ ਮਹਿਲ ਨਾ ਪਾਵੈ,
ਇਸ ਪ੍ਰਕਾਰ ਉਹ ਸਾਜ ਜਾਂ ਜੀਵ ਰੂਪੀ ਇਸਤਰੀ ਮਹਲ ਸਰੂਪ ਨੂੰ ਨਹੀਂ ਪਾ ਸਕਦੀ ਹੈ।
ਬਿਨ ਕਰਮਾ ਕਿਛ ਪਾਈਐ ਨਾਹੀ।
ਨਿਸਕਾਮ ਕਰਮਾਂ ਕੀਤਿਆਂ ਤੋਂ ਬਗੈਰ ਕੁਝ ਨਹੀਂ ਪ੍ਰਾਪਤ ਹੁੰਦਾ, ਬਿਨਾਂ ਗੁਰਾਂ ਦੀ ਕਿਰਪਾ ਤੋਂ ਬਗੈਰ ਕੁਝ ਨਹੀਂ ਪ੍ਰਾਪਤ ਹੁੰਦਾ ਹੈ, ਕਮਾਈ ਕਰੀ ਤੋਂ ਬਗੈਰ ਕੁਝ ਨਹੀਂ ਪ੍ਰਾਪਤ ਹੁੰਦਾ।
ਜੇ ਬਹੁ ਤੇ ਜੇ ਬਹੁ ਤੇਰਾ ਧਾਵੈ,
ਜੇ ਬਹੁਤ ਸਾਰਾ ਭਾਈ ਦੌੜਦਾ ਵੀ ਫਿਰੇ, ਧੌਣੇ ਕਰਕੇ ਹੱਥ ਨਹੀਂ ਕੁਛ ਆਉਂਦਾ, ਮਨ ਵਾਸ਼ਨਾ 'ਚ ਦੌੜਦਾ ਰਹਿੰਦਾ ਹੈ, ਸਾਧਨਾਂ 'ਚ ਬਹੁਤ ਸਾਰਾ ਦੌੜਦਾ ਰਹੇ ਜੇ ਕਰਕੇ।
ਲਬ ਲੋਭ ਅਹੰਕਾਰ ਲਬ ਲੋਭ ਅਹੰਕਾਰ ਕੀ ਮਾਤੀ,
ਜਿਨ੍ਹਾਂ ਦੀ ਬਿਰਤੀ ਲੱਭ ਖਾਣ ਦੇ ਵਿੱਚ, ਲੋਭ ਜੋੜਨ ਦੇ ਵਿੱਚ, ਫਿਰ ਆਪਦੇ ਸਾਧਨਾਂ ਦੇ ਹੰਕਾਰ ਵਿੱਚ ਮਸਤ ਹੋਈ ਹੈ,
ਮਾਇਆ ਮਾਹਿ ਸਮਾਣੀ।
ਉਹ ਤਾਂ ਭਾਈ ਮਾਇਆ ਵਿੱਚ ਹੀ ਬਿਰਤੀ ਸਮਾ ਗਈ, ਲੀਨ ਹੋ ਗਈ ਹੈ।
ਇੰਨੀ ਬਾਤੀ ਸਹੁ ਪਾਈਐ ਨਾਹੀ।
ਇਹਨਾਂ ਬਚਨਾਂ ਕਰਕੇ ਸੌ ਪਤੀ ਪਰਮੇਸ਼ਰ ਨਹੀਂ ਪਾਇਆ ਜਾਂਦਾ ਕਿਸੇ ਪ੍ਰਕਾਰ।
ਭਈ ਕਾਮਣ ਇਆਣੀ,
ਇਹ ਕਾਮਣ ਜੀਵ ਰੂਪੀ ਇਸਤਰੀ ਇਆਣੀ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਹੋਣੇ ਕਰਕੇ ਇਆਣੀ ਅਗਿਆਨਣ ਹੋ ਰਹੀ ਹੈ, ਪਰਮਾ ਸ਼ੌਕ ਅਵਸਥਾ ਤੋਂ ਰਹਿਤ ਹੋਣੇ ਤੇ।
ਜਾਏ ਪੁੱਛੋ ਸੁਹਾਗਣੀ ਵਾਹੈ।
ਵਾਹ ਪਾਸੋਂ ਦਾ ਨਾਂ ਹੁੰਦਾ ਸੁਹਾਗਣੀਆਂ, ਸੁਹਾਗਵੰਤੀਆਂ ਜਿਹੜੀਆਂ ਹਨ, ਵਾਹੇ ਇਸਤਰੀਆਂ ਜਾਂ ਸੁਹਾਗਵੰਤੀਆਂ, ਵਾਹ ਉਹਨਾਂ ਦੇ ਪਾਸੋਂ ਪੁੱਛਣਾ ਕਰੋ ਜਿਨ੍ਹਾਂ ਨੂੰ ਸਰੂਪ ਅਕਾਲ ਪੁਰਖ ਦੇ ਦਾ ਸੁਹਾਗ ਆਨੰਦ ਪ੍ਰਾਪਤ ਹੋਇਆ ਹੈ।
ਇੰਨੀ ਬਾਤੀ ਸਹੁ ਪਾਈਐ,
ਹੇ ਸਖੀਓ, ਕਿਹੜਿਆਂ ਬਚਨਾਂ ਕਰਕੇ ਸੌ ਪਤੀ ਅਕਾਲ ਪੁਰਖ ਪਾਇਆ ਜਾਂਦਾ ਦੱਸੋ?
ਜੋ ਕਿਛ ਕਰੇ ਸੋ ਭਲਾ ਕਰ ਮਾਨੀਐ।
ਤਾਂ ਅੱਗੋਂ ਉੱਤਰ ਦਿੰਦੀਆਂ ਨੇ ਮਹਾਤਮਾ ਸਖੀਆਂ, ਜੋ ਕੋਈ ਵਾਹਿਗੁਰੂ ਕਰਦਾ ਹੈ ਉਹਨੂੰ ਭਲਾ ਕਰਕੇ ਸਖੀ ਮੰਨਣਾ ਕਰੀਏ।
ਹਿਕਮਤ ਹੁਕਮ ਚੁਕਾਈਐ,
ਜਿਹੜੀ ਹਕੂਮਤ ਚਤਰਾਈ ਫੁਰਦੀ ਹੈ ਮਨ ਦੇ ਅੰਦਰ ਕਿ ਚਤਰਾਈ ਦੇ ਨਾਲ ਕਹਿਣਾ ਕਿ ਮੈਂ ਐਂ ਕਰ ਸਕਦਾ, ਮੈਂ ਛਿਲੇ ਕੱਢ ਕੇ ਐਂ ਕਰ ਸਕਦਾ, ਇਹ ਚਤਰਾਈ। ਤੇ ਹੁਕਮ ਮੇਰੇ ਸੇਵਕ ਦਾ ਮੁਕੱਦਮਾ ਜਿਤਾ ਦਿਓ ਜਾਂ ਇਹਦੇ ਮੁੰਡਾ ਦੇ ਦਿਓ, ਇਹ ਹੁਕਮ ਨਹੀਂ ਰੱਬ ਤੇ ਕਰਨਾ ਬਣਦਾ। ਹੁਕਮ ਕਰਨਾ ਵੀ ਝੁਕਾ ਦਈਏ, ਚੱਕ ਦਈਏ।
ਜਾ ਕੈ ਪ੍ਰੇਮ ਪਦਾਰਥ ਪਾਈਐ,
ਜਿਨ੍ਹਾਂ ਸਤਿਗੁਰਾਂ ਦੇ ਪਾਸੋਂ ਪ੍ਰੇਮ ਰੂਪੀ ਪਦਾਰਥ ਪਾਈਦਾ ਹੈ,
ਤਉ ਚਰਣੀ ਚਿਤ ਲਾਈਐ।
ਤਿੰਨਾਂ ਸਤਿਗੁਰਾਂ ਦੇ ਨਾਲ ਚਰਨ, ਉਹਨਾਂ ਦੇ ਚਰਨਾਂ ਚਿੱਤ ਦੀ ਬਿਰਤੀ ਨੂੰ ਲਾਉਣਾ ਕਰੀਏ।
ਸਹੁ ਕਹੈ ਸੋ ਕੀਜੈ, ਤਨ ਮਨੋ ਦੀਜੈ।
ਹੇ ਮਹਾਰਾਜ, ਸਤਿਗੁਰੂ ਤਾਂ ਆਪ ਹੀ ਆਪ ਕਿਰਪਾ ਕਰੋ। ਤਾਂ ਕਹਿੰਦੇ ਹਨ ਵਾਹਿਗੁਰੂ ਜੋ ਪਤੀ ਕਹਿੰਦਾ ਹੈ, ਹੇ ਸਖੀ, ਉਹ ਭਾਣੇ ਦੇ ਬਚਨਾਂ ਨੂੰ ਕਰਨਾ ਚਾਹੀਦਾ ਜੋ ਆਗਿਆ ਹੈ ਪਰਮੇਸ਼ਰ ਦੀ।
ਤਨ ਮਨੋ ਦੀਜੈ,
ਤਨ ਤੇ ਮਨ ਦਾ ਹੰਕਾਰ ਨਾ ਕਰੀਏ, ਭੇਟਾ ਕਰ ਦਈਏ ਮਹਾਰਾਜ ਦੀ।
ਐਸਾ ਪਰਮਲ ਲਾਈਐ।
ਇਹੋ ਜਿਹਾ ਜਿਹੜਾ ਗੁਣ ਧਾਰਨ ਕਰਨਾ ਸਖੀ, ਚੱਲਣ ਲਾਉਣਾ ਕਰੀਏ ਮਹਿਕ ਆਉਣ ਵਾਲਾ।
ਏਵ ਕਹੈ ਸੁਹਾਗਣੀ ਭੈਣੇ,
ਇਸ ਪ੍ਰਕਾਰ ਸੁਹਾਗਵੰਤੀਆਂ ਮਹਾਤਮਾ ਕਹਿੰਦੀਆਂ, ਹੇ ਭੈਣੇ, ਭੈ ਦੇ ਸੰਯੁਕਤ ਹੋ।
ਇੰਨੀ ਬਾਤੀ ਸਹੁ ਪਾਈਐ।
ਇਹਨਾਂ ਬਚਨਾਂ ਨੂੰ ਮੰਨਣੇ ਕਰਕੇ ਪਰਮੇਸ਼ਰ ਪਤੀ ਪਾ ਲਈਦਾ ਹੈ।
ਆਪ ਗਵਾਈਐ ਤਾਂ ਸਹੁ ਪਾਈਐ।
ਹੇ ਸਖੀ, ਆਪਾ ਭਾਵ ਦਿਲ ਚੋਂ ਗਵਾ ਦਈਏ ਤਾਂ ਉਸ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਔਰ ਕੈਸੀ ਚਤੁਰਾਈ,
ਹੋਰ ਕਿਸ ਪ੍ਰਕਾਰ ਵਾਹਿਗੁਰੂ ਨਾਲ ਕਿਸੇ ਦੀ ਚਤਰਾਈ ਚੱਲ ਸਕਦੀ ਹੈ? ਕੋਈ ਚਤਰਾਈ ਨਹੀਂ ਕਿਸੇ ਦੀ ਚੱਲ ਸਕਦੀ ਵਾਕਾਂ ਦੀ।
ਸਹੁ ਨਜ਼ਰ ਕਰ
ਵੇਦ ਸ਼ਾਸਤਰ ਪੜ੍ਹਨੇ ਕਰਕੇ ਚਾਤਰਤਾ ਸਿੱਖ ਲਈ, ਧਾਰਨਾ ਤੋਂ ਬਿਨਾਂ ਕਿਸੇ ਪ੍ਰਕਾਰ ਪ੍ਰਾਪਤੀ ਨਹੀਂ ਹੁੰਦੀ ਹੈ।
ਸਹੁ ਨਜ਼ਰ ਕਰ ਦੇਖੈ ਸੋ ਦਿਨ ਲੇਖੈ।
ਜਦੋਂ ਪਰਮੇਸ਼ਰ ਪਤੀ ਕਿਰਪਾ ਦ੍ਰਿਸ਼ਟੀ ਕਰਕੇ ਤੱਕਦਾ ਹੈ, ਉਹ ਦਿਨ ਲੇਖੇ 'ਚ ਪ੍ਰਵਾਨਗੀ 'ਚ ਹੋ ਜਾਂਦਾ ਹੈ। ਉਹ ਦਿਨ ਸਮਾਂ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਗਿਆਨ ਰੂਪੀ ਦਿਨ ਜਦੋਂ ਆ ਜਾਂਦਾ ਹੈ,
ਕਾਮਣ ਨੌ ਨਿਧ ਪਾਈ,
ਉਸ ਕੰਮ ਨੂੰ ਨਵੇਂ ਨਿਧੀਆਂ ਧਰਮਾਂ ਜਿਤਨੀਆਂ ਹਨ ਨੌ ਨਿਧੀਆਂ ਸਨ ਬਸਨ ਆਦਿਕ, ਇਹ ਸਾਰੀਆਂ ਨਵਦਾ ਰੂਪੀ ਭਗਤੀ ਨਵਾਂ ਗੋਲਕਾਂ ਦੀ ਆਧਾਰ ਰੂਪ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ ਹੈ।
ਆਪਣੇ ਕੰਤ ਪਿਆਰੀ ਸਾ ਸੁਹਾਗਣ।
ਜਿਹੜੀ ਆਪਣੇ ਪਤੀ ਅਕਾਲ ਪੁਰਖ ਨੂੰ ਪਿਆਰੀ ਹੋਈ ਹੈ, ਸੋ ਸੁਹਾਗਵੰਤੀ ਹੈ ਮਹਾਤਮਾ।
ਨਾਨਕ ਸਾ ਸਭਰਾਈ।
ਸਤਿਗੁਰੂ ਜੀ ਕਹਿੰਦੇ ਨੇ ਸਾ ਸਭਰਾਈ ਉਹ ਸਹਿਤ ਸੁਭ ਗੁਣਾ ਰੂਪੀ ਭਰਾਵਾਂ ਦੇ ਹੈ, ਤੇ ਸਾ ਸਭ ਰਾਈ ਸਾਰਿਆਂ ਕਾਲਾਂ 'ਚੋਂ ਪਰਮੇਸ਼ਰ ਦੇ ਆਨੰਦ ਨੂੰ ਮਾਣਦੀ ਹੈ। ਸਾ ਸਭ ਰਾਈ ਸਾਰਿਆਂ ਦੀ ਪਟਰਾਣੀ, ਉਹ ਸਭ ਤੋਂ ਸਿਰੋਮਣੀ ਹੈ।
ਐਸਾ
ਬ੍ਰਹਮ ਗਿਆਨੀ ਉਹ ਸਭ ਤੋਂ ਉੱਚਾ, ਸਭ ਤੇ ਸੂਚਾ, ਜਾਂ ਕੇ ਹਿਰਦੇ ਵਸਿਆ ਹਰ ਪੁਰਖ ਭਗਵਾਨ।
ਐਸਾ ਰੰਗ ਰਾਤੀ ਸਹਿਜ ਕੀ ਮਾਤੀ।
ਐਸਾ ਇਹੋ ਜਿਹਾ ਜਿਹੜਾ ਕਥਨ ਕੀਤਾ ਹੈ ਰੰਗ ਆਨੰਦ, ਇਸ ਵਿੱਚ ਪ੍ਰੇਮ ਵਿੱਚ ਰੱਤੀ ਹੋਈ ਹੈ, ਜਿਹੜੀ ਸਹਿਜ ਗਿਆਨ ਵਿੱਚ ਸ਼ਾਂਤੀ 'ਚ ਮਸਤ ਹੋਈ ਹੈ।
ਅਹਨਿਸ ਭਾਇ ਸਮਾਣੀ,
ਰਾਤ ਨੇ ਜਿਨ੍ਹਾਂ ਦੀ ਬਿਰਤੀ ਭਾਇ ਅਨੁਸਾਰ ਹੋ ਕੇ ਮਹਾਰਾਜ ਸਮਾਈ ਹੋਈ ਹੈ, ਭਾਇ ਪ੍ਰੇਮ ਵਿੱਚ ਸਮਾਈ ਰਹਿੰਦੀ, ਹਰ ਵਕਤ ਮਿਲੀ ਰਹਿੰਦੀ ਹੈ।
ਸੁੰਦਰ ਸਾਏ ਸਰੂਪ ਵਿਚੱਖਣ।
ਉਹੋ ਹੀ ਭਾਈ ਸੁੰਦਰ ਸੱਚੇ ਆਨੰਦ ਰੂਪ ਦੀ ਪ੍ਰਾਪਤੀ ਵਾਲੀ ਹੈ, ਸਰੂਪ ਦਿਲ ਦੀ ਸਫਾਈ ਵਾਲੀ ਹੈ, ਵਿਚੱਖਣ ਵਿਰਾਗ ਵਿਵੇਕ ਰੂਪੀ ਸ੍ਰੇਸ਼ਟ ਚਕਸ਼ਨ ਨੇਤਰਾਂ ਵਾਲੀ ਹੈ, ਚਤਰ ਹੈ।
ਕਹੀਐ ਸਾ ਸਿਆਣੀ,
ਉਹੋ ਹੀ ਸ਼ਾਸਤਰ ਗਿਆਨ 'ਚ, ਪਰਮਾਰਥ ਵਿੱਚ, ਵਿਵਹਾਰ 'ਚ ਸਿਆਣੀ ਕਹੀਦੀ ਹੈ ਸਰੂਪਾਨੰਦ ਵਿੱਚ।
ਤਿਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ।
ਸਾਧ ਸੰਗਤ ਜੀ, ਸ੍ਰੀ Guru_Nanak_Dev ਜਦੋਂ ਏਮਨਾਬਾਦ ਬੈਠੇ ਸਨ, ਉਸ ਵਕਤ ਗੋਬਿੰਦ ਲੋਕ ਗੁਰੂ ਸਾਹਿਬ ਜੀ ਨਾਲ ਮਿਲੇ ਹਨ। ਉਹਨਾਂ ਦੇ ਪ੍ਰਥਾਂ ਗੂਜਰੀ ਸ਼ਬਦ ਆਉਂਦਾ ਹੈ, ਜਿਸ ਵਿੱਚ ਆਉਂਦਾ ਹੈ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੇ ਮੋ ਕੰਠ ਸਵਾਰ, ਤਾਂ ਕੋ ਅੰਤ ਨ ਜਾਈ ਲਖਣਾ। ਇਹ ਚਰਚਾ ਗੁਰੂ ਸਾਹਿਬ ਨਾਲ ਉਹਨਾਂ ਦੀ ਹੋਈ। ਸਤਿਗੁਰੂ ਜੀ ਨੇ ਉਸ ਪਰਮੇਸ਼ਰ ਦੀ ਬੇਅੰਤਤਾ ਦਿਖਾਈ। ਉਹ ਫਕੀਰ ਨਾਲ ਹੀ ਪ੍ਰੇਮ ਨਾਲ ਸਤਿਗੁਰਾਂ ਦੇ ਏਮਨਾਬਾਦ ਆ ਗਏ। ਇੱਥੇ ਜਦੋਂ ਏਮਨਾਬਾਦ ਆਏ ਤੇ ਦੋ ਦਿਨ ਹੋ ਗਏ ਫਕੀਰਾਂ ਨੂੰ ਭੁੱਖਿਆਂ ਨੂੰ ਅੰਨ ਨਾ ਖਾਧਾ। ਮਹਾਰਾਜ ਕਹਿੰਦੇ, ਸੰਤੋ ਤੁਹਾਡੇ ਫਕੀਰਾਂ ਦਾ ਲਿਬਾਸ ਹੈ, ਤੁਸੀਂ ਐਂ ਕਰੋ, ਜੇ ਨਹੀਂ ਬੈਠਿਆਂ ਨੂੰ ਮਿਲਦਾ ਤਾਂ ਮੰਗ ਕੇ ਰੋਟੀ ਖਾ ਪੀ ਲਓ। ਇਹ ਸੁਣ ਕੇ ਉਹ ਦੋ ਸਾਧੂ ਨਾਲ ਗਏ। ਮਰਦਾਨੇ ਨੂੰ ਕਿਹਾ ਵੀ ਨਾਲ ਭਾਈ ਲਾਲੋ ਨੂੰ ਵੀ ਲਈ ਆਇਓ। ਇਹ ਕਈਆਂ ਦੇ ਸ਼ਾਹੂਕਾਰਾਂ ਦੇ ਘਰੀਂ ਗਏ, ਕਿਸੇ ਤੋਂ ਸੀਧਾ ਨਾ ਮਿਲਿਆ। ਅਖੀਰ ਪਠਾਣਾਂ ਦੇ ਵਿਆਹ ਸੀ, ਉਹਨਾਂ ਦੇ ਸੀਧਾ ਲੈਣ ਵਾਸਤੇ ਗਏ। ਜਦੋਂ ਉੱਥੇ ਖੜ੍ਹੇ ਰਹੇ, ਕਿਸੇ ਨੂੰ ਕੁਛ ਨਾ ਕਿਹਾ ਉਹਨਾਂ ਨੇ। ਇੱਕ ਸ਼ਰਾਬੀ ਆਇਆ, ਮਰਦਾਨੇ ਨੂੰ ਧੱਕਾ ਦੇ ਕੇ ਚੁਰ ਵਿੱਚ ਸਿੱਟ ਦਿੱਤਾ। ਭਾਈ ਮਰਦਾਨੇ ਦੇ ਚੋਟ ਲੱਗੀ ਜਦੋਂ, ਉਸੇ ਵੇਲੇ ਸਾਧੂ ਵੀ ਡਰਦੇ ਮੁੜ ਆਏ ਦੋਵੇਂ ਗੋਬਿੰਦ ਲੋਕ, ਤੇ ਮਰਦਾਨੇ ਨੂੰ ਲੈ ਆਏ। ਭਾਈ ਲਾਲੋ ਨੂੰ ਕਹਿ ਦਿੱਤਾ, ਲਾਲੋ ਜੀ ਦੇ ਘਰ ਦਾਣੇ ਭੁੱਜੇ ਸੀ, ਉਸ ਨੇ ਭੇਟਾ ਕੀਤੇ ਆ ਕੇ। ਉਸ ਵਕਤ ਗੁਰੂ ਮਹਾਰਾਜ ਸਾਹਿਬ ਜੀ ਦੇ ਜਿਹੜੀ ਚੋਟ ਲੱਗੀ ਸੀ ਮਰਦਾਨੇ ਦੇ, ਸਤਿਗੁਰਾਂ ਨੂੰ ਵਿਖਾਈ ਕਿ ਮਹਾਰਾਜ ਮਰਦਾਨੇ ਦੇ ਚੋਟ ਮਾਰੀ ਹੈ ਸ਼ਰਾਬੀ ਨੇ। ਸੁਣ ਕੇ ਮਹਾਰਾਜ ਨੇ ਉਹਨਾਂ ਦੇ ਜਿਹੜੇ ਪਿਛਲੇ ਕੀਤੇ ਪਾਪ ਸੀ ਉਹਨਾਂ ਦਾ ਫਲ ਦੇਣ ਵਾਸਤੇ ਸ਼ਬਦ ਉਚਾਰਨ ਕੀਤਾ। ਸਾਧ ਸੰਗਤ ਜੀ, ਜਿਸ ਵਕਤ ਇਹ ਸ਼ਬਦ ਉਚਾਰਿਆ, ਪੰਜਾਹ ਕੋਹ ਤੇ ਡੇਰਾ ਸੀ ਉਸ ਵੇਲੇ ਬਾਬਰ ਦਾ। ਇੱਕ ਪਹਿਰ ਦੇ ਅੰਦਰ ਹੀ ਸਾਧ ਸੰਗਤ ਜੀ ਘੋੜਿਆਂ ਤੇ ਚੜ੍ਹ ਕੇ ਇੱਕਦਮ ਉੱਥੇ ਏਮਨਾਬਾਦ ਆ ਮਾਰੀ। ਉਸ ਵੇਲੇ ਸ਼ਬਦ ਗੁਰੂ ਸਾਹਿਬ ਜੀ ਨੇ ਪਹਿਲਾਂ ਉਚਾਰਿਆ ਤੇ ਏਮਨਾਬਾਦ ਨੂੰ ਮਗਰੋਂ ਮਾਰਿਆ ਹੈ। ਇਹ ਸ਼ਬਦ ਭਵਿੱਖ ਦਾ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਇਸ ਪਵਿੱਤਰ ਸ਼ਬਦ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਜੀ ਰਾਜ ਦੀ ਤਬਦੀਲੀ ਪਠਾਣਾਂ ਦੇ ਦੀ ਤੇ ਮੁਗਲਾਂ ਦੇ ਰਾਜ ਦੀ ਪ੍ਰਾਪਤ ਹੋਣਾ ਤੇ ਉਹਨਾਂ ਦਾ ਨਾਸ ਹੋਣਾ ਤੇ ਖਾਲਸੇ ਪੰਥ ਦਾ ਹੋਣਾ, ਇਹ ਸਾਰੇ ਜ਼ਿਕਰ ਕੀਤੇ ਸ਼ਬਦ ਵਿੱਚ। ਗਰੀਬ ਨਵਾਜ਼ ਜੀ ਇਸ ਪ੍ਰਕਾਰ ਇਹ ਸ਼ਬਦ ਉਚਾਰਨ ਕੀਤਾ ਹੈ। ਭਾਈ ਲਾਲੋ ਸਾਹਮਣੇ ਬੈਠਾ ਸੀ, ਉਹਦੇ ਪ੍ਰਥਾਂ ਕਰਕੇ ਕਿਹਾ ਹੈ, ਲਾਲੋ ਨਾਮ ਪਿਆਰੇ ਦਾ, ਹੇ ਪਿਆਰੇ ਚੇਤੇ ਕਰੋ। ਦੂਸਰਾ ਸਾਧ ਸੰਗਤ ਜੀ, ਇਹ ਜਦੋਂ ਬਚਨ ਕੀਤੇ, ਇੱਕ ਉਸ ਵੇਲੇ ਬ੍ਰਾਹਮਣ ਦੇ ਘਰ ਲੜਕੀ ਦਾ ਵਿਆਹ ਹੋ ਕੇ ਹਟਿਆ ਸੀ, ਕੋਈ ਮਠਿਆਈ ਉਹਦੇ ਮਣਕ ਪਈ ਸੀ। ਉਹ ਛੇਤੀ ਦੇ ਕੇ ਬਚਨ ਸੁਣ ਕੇ ਪੰਡ ਚੱਕ ਲਿਆਇਆ ਮਠਿਆਈ ਦੀ। ਜਿੰਨੇ ਗੋਬਿੰਦ ਲੋਕ ਸੀ ਉਹਨਾਂ ਨੂੰ ਸਾਰਿਆਂ ਨੂੰ ਭੁੱਖਿਆਂ ਨੂੰ ਰਜਾਇਆ, ਤ੍ਰਿਪਤ ਕੀਤਾ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਇੱਥੋਂ ਹੁਣ ਇਹ ਛੇਤੀ ਉੱਜੜ ਜਾਣੀ ਹੈ ਏਮਨਾਬਾਦ, ਤੁਸੀਂ ਚਾਰ ਕੋਹ ਤੇ ਭਾਈ ਲਾਲੋ ਜੀ ਚਲੇ ਜਾਓ। ਉਸ ਨੂੰ ਬ੍ਰਾਹਮਣ ਕਿਹਾ, ਮਹਾਰਾਜ ਜੀ ਇਹ ਤੁਸੀਂ ਆਪਦਾ ਬਚਨ ਜਿਹੜਾ ਹੈ ਹਟਾ ਦਿਓ। ਮਹਾਰਾਜ ਕਹਿੰਦੇ ਅਸੀਂ ਆਪਣੀ ਵੱਲੋਂ ਤਾਂ ਨਹੀਂ ਕਹਿੰਦੇ, ਵਾਹਿਗੁਰੂ ਵੱਲੋਂ ਆਗਿਆ ਜਿਵੇਂ ਕਹਿੰਦੇ ਹਾਂ। ਉਸ ਵੇਲੇ ਉਸ ਬ੍ਰਾਹਮਣ ਨੂੰ ਵੀ ਆਪਦੇ ਪਰਿਵਾਰ ਸਮੇਤ ਤੇ ਲਾਲੋ ਨੂੰ ਵੀ ਚਾਰ ਕੋਹ ਤੇ ਉੱਥੇ ਸੁੱਕੇ ਤਲਾਅ 'ਚ ਭੇਜਤਾ। ਇਹ ਬਚ ਰਹੇ ਸੀ ਤੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਦੋਂ ਸਾਰੇ ਕੈਦੀਆਂ ਨੂੰ ਵੀ ਜਾ ਕੇ ਛੁਡਾਇਆ ਸੀ। ਚਾਰ ਕੋਹ ਤੇ ਬਾਬਰ ਦਾ ਜਿੱਥੇ ਡੇਰਾ ਜਾ ਕੀਤਾ ਸੀ ਮਾਰ ਕੇ, ਉੱਥੇ ਨਾਲ ਗੁਰੂ ਸਾਹਿਬ ਚਲੇ ਗਏ ਸਨ। ਇਹ ਸ਼ਬਦ ਇਉਂ ਉਚਾਰਿਆ ਏਮਨਾਬਾਦ ਵਿੱਚ।
ਤਿਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ,
ਹੇ ਭਾਈ ਭਾਈ ਲਾਲੋ ਜੀ, ਅਸੀਂ ਸਰਾਫ ਨਹੀਂ ਕਿਸੇ ਨੂੰ ਦਿੰਦੇ। ਜਿਸ ਪ੍ਰਕਾਰ ਖਸਮ ਅਕਾਲ ਪੁਰਖ ਦੀ ਸਾਨੂੰ ਬਾਣੀ ਇਸ ਵਕਤ ਫੁਰਦੀ ਹੈ, ਆ ਰਹੀ ਕਿ ਐਂ ਵਰਤਣਾ ਸੰਸਾਰ ਵਿੱਚ,
ਤੈਸੜਾ ਕਰੀ ਗਿਆਨ ਵੇ ਲਾਲੋ।
ਉਹ ਜਿਹਾ ਗਿਆਨ ਭਾਈ ਵੇ ਹੇ ਲਾਲੋ ਜੀ, ਹੇ ਪਿਆਰੇ, ਵੈਸਾ ਗਿਆਨ ਉਹਦਾ ਨਿਰਣਾ ਕਰਕੇ ਤੁਹਾਨੂੰ ਦੱਸਦੇ ਹਾਂ।
ਪਾਪ ਕੀ ਜੰਝ ਲੈ ਕਾਬਲੋਂ ਧਾਇਆ,
ਜਿਹੜੇ ਪਾਪ ਕੀਤੇ ਸੀ ਲੋਧੀ ਖਾਨਦਾਨ ਦੇ ਪਠਾਣਾਂ ਨੇ, ਬਹੁਤ ਲੋਕਾਂ ਦੀਆਂ ਇਸਤਰੀਆਂ ਨੂੰ, ਬਹੂ ਬੇਟੀਆਂ ਨੂੰ ਲੁੱਟ ਲੈਣਾ, ਖੋਹ ਲੈਣਾ, ਆਪਣੇ ਘਰ 'ਚ ਪਾ ਲੈਣਾ, ਇਹ ਜਿਹੜੇ ਪਾਪ ਕੀਤੇ ਸੀ ਨਾ ਇਹਨਾਂ ਪਠਾਣਾਂ ਨੇ, ਇਹਨਾਂ ਪਠਾਣਾਂ ਦੇ ਪਾਪ ਕੀਤੇ ਜਿਹੜੇ ਸੀ ਕਾਬਲ ਵਿੱਚ, ਉਹ ਪਾਪਾਂ ਨੇ ਫੌਜ ਦਾ ਰੂਪ ਧਾਰ ਲਿਆ ਜਾ ਕੇ ਬਾਬਰ ਦੀ ਫੌਜ ਦਾ। ਸੋ ਇਸ ਪ੍ਰਕਾਰ ਉਹ ਜੰਜ ਬਣ ਕੇ ਆ ਰਹੀ ਹੈ। ਹਾਂਜੀ,
ਪਾਪ ਕੀ ਜੰਝ ਲੈ ਕਾਬਲੋਂ ਧਾਇਆ।
ਜਿਹੜੇ ਕੀਤੇ ਸੀ ਇਹਨਾਂ ਨੇ ਹਿੰਦੁਸਤਾਨੀ ਪਠਾਣਾਂ ਨੇ ਪਾਪ, ਉਸ ਪਾਪ ਦੀ ਜੰਜ ਬਣ ਗਈ, ਜਿਹੜੀ ਫੌਜ ਬਣ ਗਈ ਬਾਬਰ ਦੇ ਨਾਲ, ਉਹਨੂੰ ਲੈ ਕੇ ਬਾਬਰ ਨੂੰ ਧਾਵਾ ਕੀਤਾ। ਜੰਜ ਦਾ ਪ੍ਰਕਰਨ ਬਣਾਉਂਦੇ ਆ ਵੀ ਭਗਤ ਅਲੰਕਾਰ ਨੂੰ ਮਹਾਰਾਜ ਸਾਹਿਬ ਵਿਆਹ ਦੇ ਅਲੰਕਾਰ ਨਾਲ ਕਥਨ ਕਰਦੇ ਹਨ।
ਜੋਰੀ ਮੰਗੈ ਦਾਨ ਵੇ ਲਾਲੋ,
ਕਹਿੰਦੇ ਜੋਰੀ ਮੰਗੈ ਦਾਨ ਵੇ ਲਾਲੋ, ਹੇ ਭਾਈ ਲਾਲੋ ਜੀ, ਜੋਰੀ ਇਸਤਰੀਆਂ ਨੂੰ ਜ਼ਬਰਦਸਤੀ ਪਕੜਨਗੇ, ਇਹ ਦਾਨ ਮੰਗਣਗੇ। ਜ਼ਬਰਦਸਤੀ ਜਿਹੜਾ ਖੋਹਣਾ ਇਹ ਡੰਨ ਉਹਦਾ ਨਾਂ ਹੈ, ਉਹ ਦਾਨ ਹੀ ਹੋਇਆ ਨਾ, ਉਹ ਡੰਨ ਲੈਣਗੇ, ਖੋਹਣਗੇ ਇਹਨਾਂ ਦੇ ਪਾਸੋਂ।
ਸ਼ਰਮ ਧਰਮ ਦੋਇ ਛਪ ਖਲੋਏ।
ਸ਼ਰਮ ਨਹੀਂ ਕਿਸੇ ਨੂੰ ਰੱਖਣੀ ਉਸ ਜੰਗ ਦੇ ਵਿੱਚ, ਧਰਮ ਨਹੀਂ ਕਿਸੇ ਨੂੰ ਰੱਖਣਾ ਵੀ ਪਰਾਏ ਘਰਾਂ ਨੂੰ ਤੱਕਣਾ ਨਹੀਂ। ਇਹ ਦੋਵੇਂ ਛਪ ਖੜੋਤੇ ਆ, ਲੁਕ ਖੜੋਤੇ ਹਨ।
ਕੂੜ ਫਿਰੈ ਪ੍ਰਧਾਨ ਵੇ ਲਾਲੋ,
ਭਾਈ ਲਾਲੋ ਜੀ, ਕੂੜ ਝੂਠ ਹੀ ਸਾਰੇ ਪ੍ਰਧਾਨ ਹੋਇਆ ਤੁਰਿਆ ਫਿਰਦਾ ਹੈ, ਮੁਖੀ ਬਣਿਆ।
ਕਾਜ਼ੀਆਂ ਬਾਹਮਣਾ ਕੀ ਗੱਲ ਥੱਕੀ।
ਉਸ ਵੇਲੇ ਕਾਜ਼ੀਆਂ ਨੂੰ ਨਹੀਂ ਕਿਸੇ ਨੂੰ ਪੁੱਛਣਾ ਵੀ ਨਿਕਾਹ ਪੜ੍ਹਾਓ ਜੀ ਆ ਕੇ, ਤੇ ਬਾਹਮਣਾਂ ਤੋਂ ਨਹੀਂ ਪੁੱਛਣਾ ਜੀ ਫੇਰੇ ਦਿਓ ਆ ਕੇ। ਇਹਨਾਂ ਦੀ ਗੱਲ ਰਹਿ ਚੁੱਕਣੀ ਹੈ ਹਿੰਦੂਆਂ ਤੇ ਮੁਸਲਮਾਨਾਂ ਦੇ ਮੁਖੀਆਂ ਦੀ।
ਅਗਦ ਪੜੈ ਸੈਤਾਨ ਵੇ ਲਾਲੋ,
ਹੇ ਲਾਲੋ ਜੀ, ਅਗਦ ਨਾਮ ਨਿਕਾਹ ਦਾ ਹੈ, ਨਿਕਾਹ ਤਾਂ ਸ਼ੈਤਾਨ ਹੀ ਪਕੜੇ ਪੈ ਪਹਿਰੇਗਾ, ਜ਼ਬਰਦਸਤੀ ਕਰਕੇ ਇਸਤਰੀਆਂ ਦੇ ਜਰ ਸਤ ਨੂੰ ਤੋੜਨਗੇ। ਇਸ ਪ੍ਰਕਾਰ ਸ਼ੈਤਾਨੀ ਦੇ ਨਾਲ ਜਿਹੜੀ ਭੋਗਣੀ ਹੈ, ਪਕੜ ਕੇ ਜਿਹੜੀ ਪਕੜ ਲਈ ਭੋਗ ਲਈ, ਇਹ ਨਿਕਾਹ ਪੜੇਗਾ ਸ਼ੈਤਾਨ ਚੰਚਲ ਕਾਮ। ਹੇ ਭਾਈ ਲਾਲੋ ਜੀ,
ਮੁਸਲਮਾਨੀਆਂ ਪੜ੍ਹੈ ਕਤੇਬਾ।
ਆ ਜਿਹੜੀਆਂ ਮੁਸਲਮਾਨੀਆਂ ਹੁਣ ਤਾਂ ਰੱਬ ਦਾ ਨਾਮ ਜਪਦੀਆਂ ਨਹੀਂ, ਇਹ ਮੁਸਲਮਾਨਾਂ ਦੀਆਂ ਮਸਲਿਆਂ ਦੀਆਂ ਕਿਤਾਬਾਂ ਹੀ ਪੜ੍ਹਨ ਤੇ ਲੱਗੀਆਂ ਰਹਿੰਦੀਆਂ ਹਰ ਵਕਤ।
ਕਸ਼ਟ ਮਹਿ ਕਰਹਿ ਖੁਦਾਏ ਵੇ ਲਾਲੋ।
ਜਦੋਂ ਕਸ਼ਟ ਦੁੱਖ ਹੁਣ ਕੈਦਣਾ ਹੋ ਗਈਆਂ, ਪਕੜੀਆਂ ਗਈਆਂ, ਹੁਣ ਤਾਂ ਰੱਬ ਦਾ ਨਾਮ ਨਹੀਂ ਲੈਂਦੀਆਂ, ਉਦੋਂ ਕਹਿਣਗੀਆਂ ਖੁਦਾ ਦੇ ਵਾਸਤੇ ਸਾਨੂੰ ਛੱਡ ਦਿਓ। ਉਦੋਂ ਮੂੰਹ 'ਤੇ ਜੂਤ ਪੈਣਗੇ, ਕਹਿੰਦੇ ਖੁਦਾ ਦੇ ਵਾਸਤੇ ਕਿਉਂ ਕਹਿੰਦੀ ਹੋ? ਉਸ ਵੇਲੇ ਕਿਸੇ ਨੇ ਰਿਹਾਅ ਨਹੀਂ ਕਰਨਾ। ਹੁਣ ਤਾਂ ਭਜਨ ਨਹੀਂ ਕਰਦੀਆਂ ਤੇ ਉਹ ਹੁਣ ਤਾਂ ਕਿਤਾਬਾਂ ਦੇ ਕੀੜੀਆਂ ਬਣੀਆਂ ਫਿਰਦੀਆਂ, ਉਦੋਂ ਕਸ਼ਟ ਪੈਣ ਵੇਲੇ ਖੁਦਾ ਖੁਦਾ ਹੀ ਕਹਿਣਗੀਆਂ। ਹੇ ਭਾਈ ਲਾਲੋ ਜੀ,
ਜਾਤ ਜਾਤ ਸਨਾਤੀ ਹੋਰ ਹਿੰਦ ਵਾਣੀਆ।
ਇਹ ਕਿਹੜੀਆਂ ਕਿਹੜੀਆਂ ਜਾਤਾਂ ਸਨਾਤੀ ਨੀਚ ਜਾਤਾਂ ਜਿਹੜੀਆਂ, ਇਹ ਵੀ ਵਿੱਚੇ ਜੰਗ ਦੇ ਲੇਖੇ ਆਉਣਗੀਆਂ। ਹੋਰ ਜਿਹੜੀਆਂ ਹਿੰਦਵਾਣੀਆਂ ਹਨ, ਭਟਿਆਣੀ ਠਕਰਾਣੀ ਆਦਿ ਆਸਾ ਦੇ ਰਾਗ ਵਿੱਚ ਸ਼ਬਦ ਆਏ ਆ ਪਿੱਛੇ।
ਇਹ ਭੀ
ਇਹ ਜਿਹੜੀਆਂ ਹਨ ਜਾਤੀਆਂ ਹਿੰਦੂਆਂ ਦੀਆਂ, ਹਿੰਦਵਾਣੀਆਂ ਦੀਆਂ, ਹਿੰਦ ਹਿੰਦਵਾਸੀਆਂ ਦੀਆਂ।
ਇਹ ਭੀ ਲੇਖੈ ਲਾਏ ਵੇ ਲਾਲੋ।
ਹੇ ਭਾਈ ਲਾਲੋ ਜੀ, ਇਹ ਵੀ ਜੰਗ ਦੇ ਲੇਖੇ ਲਾਈਆਂ ਜਾਣਗੀਆਂ, ਲੱਗ ਜਾਣਗੀਆਂ, ਇਹ ਵੀ ਜੰਗ ਦੇ ਵਿੱਚ ਮਾਰੀਆਂ ਜਾਣਗੀਆਂ, ਇਹ ਲੇਖੇ 'ਚ ਲੱਗਣਾ ਹੈ।
ਖੂਨ ਕੇ ਸੋਹਿਲੇ ਗਾਵੀਐ ਨਾਨਕ।
ਮਹਾਰਾਜ ਵਿਆਹ 'ਚ ਤਾਂ ਸੋਹਲੇ ਗਾਈ ਦੇ ਤੁਸੀਂ ਜੰਜ ਬਣਾਈ ਹੈ। ਮਹਾਰਾਜ ਕਹਿੰਦੇ ਭਾਈ ਲਾਲੋ, ਜਿਹੜਾ ਖੂਨ ਜੰਗ ਹੋਵੇਗਾ, ਮਾਰ ਲਓ, ਲੁੱਟ ਲਓ, ਫੜ ਲਓ, ਖੋਹ ਲਓ, ਪੁੱਛ ਲਓ ਜੋ ਕੁਛ ਹੈ ਉਹਦੇ ਕੋਲੇ, ਇਉਂ ਖੂਨ ਕਰਨ ਵਾਲੇ ਕਿ ਕਤਲ ਕਰੋ, ਇਹਨਾਂ ਨੂੰ ਛੱਡੋ ਨਾ। ਇਉਂ ਜੰਗ ਦੇ ਜਿਹੜਾ ਮਾਰੋ ਮਾਰ ਆਵਾਜ਼ ਨਿਕਲਣੀ ਹੈ, ਇਹੋ ਹੀ ਸੋਹਲੇ ਇੱਥੇ ਜੰਗ 'ਚ ਬਣਨਗੇ, ਗਾਈਆ ਗਾਏ ਜਾਣਗੇ ਭਾਈ ਲਾਲੋ ਜੀ।
ਰਤ ਕਾ ਕੂੰਗੂ ਪਾਏ ਵੇ ਲਾਲੋ।
ਫੇਰ ਕੇਸਰ ਪਾਉਂਦੇ ਹੁੰਦੇ, ਕੇਸਰ ਦੀ ਕਟੋਰੀ, ਇੱਧਰ ਜਿਹੜਾ ਖੂਨ ਹੈ ਇਹੋ ਹੀ ਕੁੰਗੂ ਕੇਸਰ ਪਵੇਗਾ ਭਾਈ ਲਾਲੋ ਜੀ, ਪਾਇਆ ਜਾਂ ਖੂਨ ਡੁੱਲੇਗਾ ਜਿਹੜਾ ਬੰਦਿਆਂ ਦਾ।
ਸਾਹਿਬ ਕੇ ਗੁਣ ਨਾਨਕ ਗਾਵੈ।
ਭਾਈ ਲਾਲੋ ਜੀ ਸੰਕੋਚ ਗਏ ਕਿ ਮਹਾਰਾਜ ਜੀ ਆਪ ਜਿਹੜਾ ਬਚਨ ਕਹਿੰਦੇ ਹੋ ਸਰਾਫ ਦਿੰਦੇ ਹੋ। ਮਹਾਰਾਜ ਕਹਿੰਦੇ ਅਸੀਂ ਸਰਾਫ ਤਾਂ ਨਹੀਂ ਭਾਈ ਦਿੰਦੇ ਹਾਂ।
ਸਾਹਿਬ ਕੇ ਗੁਣ ਨਾਨਕ ਗਾਵੈ।
ਹੇ ਭਾਈ ਲਾਲੋ ਜੀ, ਤਾਂ ਸਾਹਿਬ ਅਕਾਲ ਪੁਰਖ ਦੇ ਗੁਣ ਜਿਵੇਂ ਉਹਨੂੰ ਭਾਉਂਦਾ ਹੈ, ਉਹ ਗੁਣਾਂ ਦੇ ਤਾਂ ਹੀ ਗੁਰੂ ਸਾਹਿਬ ਜੀ ਕਹਿੰਦੇ ਸੀ ਗਾਉਂਦੇ ਹਾਂ, ਉਚਾਰਦੇ ਹਾਂ।
ਮਾਸਪੁਰੀ ਵਿੱਚ ਆਖ ਮਸੂਲਾ।
ਇਸ ਪੁਰੀ ਦੇ ਵਿੱਚ ਮਾਸ ਹੀ ਮਾਸ ਹੋ ਜਾਏਗਾ। ਇਹ ਅਸੀਂ ਮਸੋਲਾ ਮਸਲਾ ਆਖਦੇ ਹਾਂ, ਸਲਾਹ ਕਹਿੰਦੇ ਹਾਂ। ਇਹ ਪੁਰੀ 'ਚ ਨਿਰਾ ਮਾਸ ਹੀ ਮਾਸ ਚਾਰ ਚੁਫੇਰੇ ਖਿੰਡ ਜਾਏਗਾ, ਜਾਂ ਮਾਸ ਦੀ ਪੁਰੀ ਦੇ ਵਿੱਚ ਬੈਠ ਕੇ ਮਸਲਾ ਆਖਿਆ ਹੈ।
ਜਿਨ ਉਪਾਈ ਰੰਗ ਰਵਾਈ।
ਇਹ ਮਹਾਰਾਜ ਕੌਣ ਕਰੇਗਾ? ਕੌਂਤਕਾਂ ਨੂੰ ਕਹਿੰਦੇ ਜਿਸ ਵਾਹਿਗੁਰੂ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਜਿਸ ਵਾਹਿਗੁਰੂ ਨੇ ਰੰਗਾਂ ਰੰਗਾਂ 'ਚ ਰਵਾਈ ਨਾਲ ਰਚਾਈ ਹੈ, ਭਿੰਨ ਭਿੰਨ ਰੰਗਾਂ ਵਿੱਚ ਜੋ ਜੋ ਕਿਸੇ ਦਾ ਰੰਗ ਹੈ, ਢੰਗ ਹੈ, ਉਸ ਵਿੱਚ ਹਰ ਵਕਤ ਰਚੀ ਰਹਿੰਦੀ ਹੈ ਸ੍ਰਿਸ਼ਟੀ, ਖਾਣ ਪਾਣ ਪਹਿਰਨ ਭੋਗਣ ਵਿੱਚ।
ਬੈਠਾ ਵੇਖੈ ਵਖ ਅਕੇਲਾ।
ਉਹ ਨਿਆਂਕਾਰ ਹੈ, ਵੱਖਰਾ ਹੋ ਕੇ ਅਲੱਗਾ ਹੋ ਕੇ ਅਕੇਲਾ ਇਕੱਲਾ ਹੀ ਪਰਮੇਸ਼ਰ ਵੇਖੇਗਾ, ਨਾ ਉਸ ਨੂੰ ਪਾਪ ਪੁੰਨ ਦਾ ਲੇਪ ਲੱਗਦਾ ਹੈ। ਸਭ ਤੋਂ ਵੱਖਰਾ ਹੋ ਕੇ ਇਕੱਲਾ ਇੱਕੋ ਇੱਕ ਪਰਮੇਸ਼ਰ ਵੇਖੇਗਾ। ਇਹਨਾਂ ਦੀ ਕਰਤੂਤ ਦੇ ਫਲ ਜਦੋਂ ਮਿਲਣਗੇ।
ਸੱਚਾ ਸੋ ਸਾਹਿਬ ਸੱਚ ਤਪਾਵਸ।
ਫਿਰ ਮਹਾਰਾਜ ਰੱਬ ਕੋ ਨਿਆਂ ਕਰੂਗਾ। ਕਹਿੰਦੇ ਨਹੀਂ ਭਈ ਸੱਚਾ ਉਹ ਸਾਹਿਬ ਮਾਲਕ ਹੈ ਤੇ ਸੱਚਾ ਉਹਦਾ ਤਪਾਵਸ ਨਿਆਂ ਹੈ।
ਸੱਚੜਾ ਨਿਆਉ ਕਰੇਗੋ ਮਸੂਲਾ।
ਸੁਣ ਜਾਂਦਾ ਇੱਥੇ ਬੈਠਾ ਵੀ ਸੁਣ ਜਾਂਦਾ।
ਸੱਚੜਾ ਨਿਆਉ ਕਰੇਗੋ ਮਸੂਲਾ।
ਸੱਚੜਾ ਨਿਆਂ ਕਰੇਗੋ ਮਸੋਲਾ, ਸੱਚਾ ਉਹ ਸਾਹਿਬ ਹੈ, ਸੱਚਾ ਉਹਦਾ ਤਪਾਸ ਨਿਆਂ ਹੈ। ਸੱਚੜਾ
ਸੱਚੜਾ ਨਿਆਉ ਕਰੇਗੋ ਮਸੂਲਾ।
ਉਹ ਸੱਚਾ ਨਿਆਂ ਕਰੇਗੋ ਕਰੂਗਾ। ਇਹ ਮਸੋਲਾ ਮਸਲਾ ਦੱਸਿਆ, ਤੁਹਾਨੂੰ ਸਲਾਹ ਦੱਸੀ ਹੈ ਕਿ ਸੱਚਾ ਹੀ ਨਿਆਂ ਅੱਗੇ ਨੂੰ ਕਰੇਗਾ। ਪਿੱਛੇ ਵੀ ਸੱਚਾ ਸਾਹਿਬ ਸੀ, ਸੱਚਾ ਉਹਦਾ ਨਿਆਂ ਸੀ, ਹੁਣ ਵੀ ਸੱਚਾ ਨਿਆਂ ਕਰਦਾ, ਅੱਗੇ ਨੂੰ ਵੀ ਉਹ ਸੱਚਾ ਹੀ ਨਿਆਂ ਕਰੇਗਾ। ਇਹ ਮਸਲਾ ਸਲਾਹ ਦੱਸੀ ਹੈ।
ਕਾਇਆ ਕੱਪੜ ਟੁਕ ਟੁਕ ਹੋਸੀ।
ਹੇ ਭਾਈ, ਜਿਹੜੀਆਂ ਦੇਹਾਂ ਹਨਗੀਆਂ ਇਹਨਾਂ ਜੀਆਂ ਦੀਆਂ, ਇਹ ਕੱਪੜਿਆਂ ਨੂੰ ਜਿਵੇਂ ਦਰਜੀ ਟੁਕੜੇ ਟੁਕੜੇ ਕਰਦੇ ਨੇ, ਲੀਰਾਂ ਲੀਰਾਂ ਪਾੜ ਪਾੜ ਕੇ, ਐਂ ਦੇਹ ਰੂਪੀ ਕੱਪੜੇ ਜਿਹੜੇ ਟੁਕੜੇ ਟੁਕੜੇ ਹੋ ਜਾਣਗੇ ਕੱਟੇ ਹੋਏ ਸ਼ਸਤਰਾਂ ਦੇ।
ਹਿੰਦੁਸਤਾਨ ਸਮਾਲਸੀ ਬੋਲਾ।
ਹਿੰਦੁਸਤਾਨ ਜਿਹੜਾ ਇਹਨਾਂ ਬਚਨਾਂ ਨੂੰ ਸਾਡੇ ਨੂੰ ਚੇਤੇ ਕਰਿਆ ਕਰੇਗਾ ਕਿ ਸਤਿਗੁਰੂ ਜੀ ਨੇ ਸੱਚੇ ਬਚਨ ਭਵਿੱਖ ਦੇ ਕਹੇ ਸੀ। ਸੋ ਇਸ ਪ੍ਰਕਾਰ ਹਿੰਦੁਸਤਾਨੀਆਂ ਦੇ ਚੇਤੇ ਰਹਿਣਗੇ ਜੋ ਇਹ ਬਚਨ ਨਿਕਲੇ ਆ ਸਾਡੇ। ਹਿੰਦੁਸਤਾਨ ਸਮਾਲਸੀ ਬੋਲਾ, ਇਹਦੇ ਅਰਥ ਕਰਦੇ ਆ ਕਈ, ਕਹਿੰਦੇ ਜੀ ਹਿੰਦੁਸਤਾਨ ਨੂੰ ਬੋਲ ਸਪੀਕ ਜਿਹੜੇ ਹੈ ਨਾ ਕੌਮੀ ਨਿਸ਼ਟ ਸਾਂਭ ਲੈਣਗੇ, ਇਸ ਪ੍ਰਕਾਰ ਦੀਆਂ ਗੱਲਾਂ ਕਰਦੇ ਹਨਗੇ ਕਈ। ਕਈ ਹਿੰਦੁਸਤਾਨ ਸਮਾਲਸੀ ਬੋਲਾ, ਹਿੰਦੁਸਤਾਨ ਜਿਹੜਾ ਹੈ ਇਹ ਬੋਲਾ ਰਾਜ ਨੂੰ ਸੰਭਾਲ ਲਵੇਗਾ, ਸੋ ਖਾਲਸਾ ਪੰਥ ਪ੍ਰਗਟ ਹੋ ਜਾਏਗਾ।
ਆਵਨ ਅਠੱਤਰੈ ਜਾਨ ਸਤਾਨਵੈ।
ਆਪ ਅਠੱਤਰ ਪੰਦਰਾਂ ਸੌ ਅਠੱਤਰ ਬਿਕਰਮੀ ਵਿੱਚ ਮਹਾਰਾਜ ਸਾਹਿਬ ਜੀ ਨੇ ਕਿਹਾ ਬਾਬਰ ਨੇ ਆ ਕੇ ਏਮਨਾਬਾਦ ਮਾਰਨੀ ਹੈ, ਆਵੇਗਾ।
ਜਾਨ ਸਤਾਨਵੈ।
ਤੇ ਸਤਾਰਾਂ ਸੌ ਸਤਾਨਵੇਂ 'ਚ ਮੁਗਲਾਂ ਦੀ ਬਾਦਸ਼ਾਹੀ ਚੱਲੀ ਜਾਵੇਗੀ। ਦੋ ਸੌ ਉੱਨੀ ਵਰੇ ਮੁਗਲਾਂ ਰਾਜ ਕੀਤਾ। ਇਹ ਸਤਾਰਾਂ ਸੌ ਸਤਾਨਵੇਂ ਬਿਕਰਮੀ ਚਲੇ ਜਾਣਗੇ, ਰਾਜ ਨਾਸ ਹੋ ਜੂ। ਸਰਦਾਰ ਬਘੇਲ ਸਿੰਘ ਦਿੱਲੀ ਮਾਰ ਲਈ ਸੀ, ਖਾਲਸੇ ਦਾ ਰਾਜ ਕਾਇਮ ਹੋ ਗਿਆ ਸੀ ਉਸ ਵਕਤ।
ਹੋਰ ਭੀ ਉਠਸੀ ਮਰਦ ਕਾ ਚੇਲਾ।
ਉਸ ਵੇਲੇ ਹੋਰ ਵੀ ਉੱਠਸੀ ਮਰਦ ਕਾ ਚੇਲਾ, ਹੋਰ ਮਰਦ ਕੌਣ? Guru_Gobind_Singh ਸਾਹਿਬ ਜੀ। ਉਹਨਾਂ ਚੇਲਾ ਖਾਲਸਾ ਗੱਜੇਗਾ, ਸਾਰੇ ਥਾਵਾਂ ਵਿੱਚ ਜਿੱਤੇਗਾ, ਜਿੱਤ ਪਾਵੇਗਾ। ਦਿੱਲੀ ਵੀ ਦੋ ਵਾਰੀ ਸਿੰਘਾਂ ਨੂੰ ਮਾਰਨਾ ਕੀਤੀ ਹੈ ਸਰਦਾਰ ਬਘੇਲ ਸਿੰਘ ਜੀ ਨੇ। ਉਸ ਵੇਲੇ ਤਰਨ ਤਾਰਨ ਸਾਹਿਬ ਦੀਆਂ ਜਿਹੜੀਆਂ ਪੌੜੀਆਂ ਬਣਨ ਵਾਲੀਆਂ ਸੀ, ਇਹ ਵੀ ਸਰਦਾਰ ਜੱਸਾ ਸਿੰਘ ਆਦਿਕਾਂ ਨੇ ਇਹ ਸਾਰਿਆਂ ਨੂੰ ਮਿਲ ਕੇ ਗੁਰੂ ਅਰਜਨ ਸਾਹਿਬ ਦੇ ਜਿਹੜੇ ਬਚਨ ਸੀ ਕਿ ਉੱਥੋਂ ਦੀਆਂ ਇੱਟਾਂ ਜਿਹੜੀਆਂ ਸਰਾਂ ਨੂਰਦੀਨ ਦੀਆਂ ਇੱਥੇ ਆ ਕੇ ਲੱਗਣਗੀਆਂ ਤੇ ਤਾਂ ਇਹ ਸਰੋਵਰ ਪੂਰਾ ਹੋਵੇਗਾ। ਇਉਂ ਸਰੋਵਰ ਦੀ ਸੇਵਾ ਸਿੰਘਾਂ ਨੇ ਕੀਤੀ ਸੀ। ਉਦੋਂ ਹੀ ਚੁਰਾਸੀ ਬੁੰਗੇ ਬਣਾ ਸੀ ਚਾਰ ਚੁਫੇਰੇ ਸਰੋਵਰ ਦੀ ਰੱਖਿਆ ਕਰਨ ਵਾਸਤੇ। ਇਸ ਪ੍ਰਕਾਰ ਮਰਦ ਦਾ ਚੇਲਾ ਖਾਲਸਾ ਪੰਥ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਇਹ ਪੈਦਾ ਹੋਵੇਗਾ, ਪ੍ਰਗਟ ਹੋਵੇਗਾ। ਪ੍ਰਗਟ ਤਾਂ ਪਹਿਲਾਂ ਹੀ ਗੁਰੂ ਸਾਹਿਬ ਨੇ ਕੀਤਾ ਸੀ। ਉਸ ਵੇਲੇ ਰਾਜ ਸਾਜ ਦੇ ਕੁਰਬਾਨੀਆਂ ਕਰਕੇ ਚਾਲੀ ਸਾਲ ਕੁਰਬਾਨੀਆਂ ਕਰਦੇ ਹੋਏ ਉਸ ਵਕਤ ਜਾਗ ਉੱਠਣਗੇ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਮਰਦ ਹੈ, ਉਹਨਾਂ ਚੇਲੇ ਪੁੱਤਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪੰਥ ਉਸ ਵੇਲੇ ਖਾਲਸਾ ਉੱਠੇਗਾ।
ਸੱਚ ਕੀ ਬਾਣੀ ਨਾਨਕ ਆਖੈ,
ਇਹ ਸੱਚ ਦੀ ਅਸੀਂ ਬਾਣੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਾਂ।
ਸੱਚ ਸੁਣਾਇਸੀ ਸੱਚ ਕੀ ਬੇਲਾ।
ਜਦੋਂ ਸੱਚੇ ਦਾ ਵਕਤ ਹੋਇਆ ਕਰੂਗਾ ਉਦੋਂ ਸੱਚ ਜਾਣ ਕੇ ਵੀ ਆਹ ਦੇਖੋ ਮਹਾਰਾਜ ਨੇ ਬਚਨ ਕੀਤੇ ਸੀ, ਲੋਕ ਸੁਣਾਇਆ ਕਰਨਗੇ ਉਗਾਹੀ ਵਾਸਤੇ। ਇਹ ਸੱਚ ਦਾ ਵੇਲਾ ਵਕਤ ਹੈ ਨਾ, ਅੰਮ੍ਰਿਤ ਵੇਲਾ ਹੈ, ਹੁਣ ਸੱਚੇ ਦੇ ਨਾਮ ਲੈਣ ਦਾ ਵੇਲਾ ਹੈ। ਇਹ ਬਾਣੀ ਸੱਚ ਦੀ ਅਸੀਂ ਕਥਨ ਕੀਤੀ ਹੈ, ਇਹਨੂੰ ਸੱਚੀ ਜਾਣ ਕੇ ਨਿਸ਼ਚੈ ਕਰਕੇ ਸੁਣਾਇਆ ਕਰਨਗੇ। ਦੂਸਰਾ ਇਹਦੇ ਵਿੱਚ ਸਾਧ ਸੰਗਤ ਜੀ ਜਿਹੜਾ ਅਠੱਤਰੇ ਵਿੱਚ ਇਹਦਾ ਪੰਦਰਾਂ ਸੌ ਅਠੱਤਰ ਨਹੀਂ ਕਿਹਾ ਹੈ ਤੇ ਸਤਾਰਾਂ ਸੌ ਸਤਾਨਵੇਂ ਨਹੀਂ ਕਿਹਾ। ਮੁਗਲਾਂ ਦੀ ਬਾਦਸ਼ਾਹੀ ਤਾਂ ਅਠਾ ਦੋ ਸੌ ਉੱਨੀ ਸਾਲ ਹੀ ਰਹੀ ਹੈ, ਚਲੀ ਗਈ ਹੈ। ਇਹ ਬਚਨ ਠੀਕ ਪੂਰੇ ਹੈ। ਪਰ ਪਹਿਲਾਂ ਅਠੱਤਰੇ ਵਿੱਚ ਜਿਵੇਂ ਬਾਬਰ ਨੇ ਏਮਨਾਬਾਦ ਮਾਰੀ ਸੀ ਤੇ ਸਤਾਨਵੇਂ ਵਿੱਚ ਸਾਧ ਸੰਗਤ ਜੀ ਛਿਆਨਵੇਂ ਦੇ ਵਿੱਚ ਜਿਸ ਵਕਤ ਬਾਬਰ ਮਰ ਗਿਆ ਤੇ ਸਤਾਨਵੇਂ ਦੇ ਵਿੱਚ ਹਮਾਊਂ ਗੱਦੀ ਤੇ ਬੈਠਾ ਸੀ। ਹਮਾਊਂ ਦੇ ਤਾਈਂ ਸ਼ੇਰ ਸ਼ਾਹ ਨੇ ਤੇ ਸੂਰੀ ਸ਼ਾਹ ਨੂੰ ਦਿੱਲੀ ਚੋਂ ਮਾਰ ਕੇ ਕੱਢਤਾ ਸੀ। ਫਿਰ ਇਹ ਗੁਰੂ ਅੰਗਦ ਸਾਹਿਬ ਦੇ ਪਾਸ ਆਇਆ ਸੀ। ਇਹ ਸਤਾਨਵੇਂ ਵਿੱਚ ਇਸ ਤਰ੍ਹਾਂ ਵਰਤਿਆ, ਜਦੋਂ ਵੀ ਸਤਾਨਵੇਂ ਅਠੱਤਰ ਆਉਂਦਾ ਇਉਂ ਵਰਤਦਾ ਵਰਤਾਰਾ। ਉਸ ਵੇਲੇ ਫਿਰ ਹਮਾਊਂ ਮਹਾਰਾਜ ਗੁਰੂ ਅੰਗਦ ਸਾਹਿਬ ਕੋਲੇ ਆਇਆ ਸੀ। ਛਿਆਨਵੇਂ 'ਚ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਸਨ। ਗੁਰੂ ਅੰਗਦ ਸਾਹਿਬ ਦੇ ਪਾਸ ਆ ਕੇ ਪੁੱਛਣ ਆਏ, ਤਲਵਾਰ ਦੇ ਕਬਜ਼ੇ ਤੇ ਹੱਥ ਰੱਖਿਆ ਤੇ ਨਾਲ ਹੀ ਜੁੜ ਗਿਆ। ਫਿਰ ਮਹਾਰਾਜ ਕਹਿੰਦੇ ਤਲਵਾਰ ਦੇ ਕਬਜ਼ੇ ਤੇ ਹੱਥ ਜਿੱਥੇ ਰੱਖਣਾ ਸੀ ਉੱਥੇ ਤਾਂ ਡਰਦਾ ਕਾਇਰ ਹੋ ਕੇ ਭੱਜਿਆ ਹੈ। ਹੁਣ ਗੁਰੂ ਘਰ ਤੇ ਤਲਵਾਰ ਚੱਕਦਾ, ਤੇਰਾ ਕਬਜ਼ੇ ਨਾਲ ਹੱਥ ਜੁੜਿਆ, ਇੱਥੇ ਜਾਨ ਨਿਕਲ ਜੇ ਫੇਰ ਤੂੰ ਕੀ ਕਰ ਸਕੇਂਗਾ। ਉਸ ਵੇਲੇ ਸਾਧ ਸੰਗਤ ਜੀ ਸ਼ਰਮਿੰਦਾ ਹੋ ਕੇ ਗੁਰੂ ਸਾਹਿਬ ਦੇ ਚਰਨ ਪਕੜੇ। ਮਹਾਰਾਜ ਕਹਿੰਦੇ ਜੇ ਤਲਵਾਰ ਤੇ ਹੱਥ ਨਾ ਰੱਖਦਾ ਹੁਣੇ ਤੈਨੂੰ ਬਾਦਸ਼ਾਹੀ ਦੇਣੀ ਸੀ, ਚੰਗਾ ਜਾ ਹੁਣ ਤੈਨੂੰ ਬਾਰਾਂ ਸਾਲ ਲੱਗ ਜਾਣਗੇ, ਹੌਲੀ ਹੌਲੀ ਫੌਜ ਇਕੱਠੀ ਕਰ ਕੁਰਾਸਾਨ ਚੋਂ, ਫੇਰ ਤੇਰੀ ਜਿੱਤ ਹੋ ਜਾਏਗੀ। ਇਉਂ ਗੁਰੂ ਅੰਗਦ ਸਾਹਿਬ ਨੂੰ ਖੁਸ਼ੀ ਬਾਦਸ਼ਾਹੀ ਹਮਾਊਂ ਦੀ ਦਵਾਈ ਸੀ। ਇਹ ਸਤਾਨਵੇਂ ਦਾ ਪ੍ਰਸੰਗ ਹੈ। ਇਸੇ ਪ੍ਰਕਾਰ ਸੋਲਾਂ ਸੌ ਅਠੱਤਰ ਵਿੱਚ ਅੰਮ੍ਰਿਤਸਰ ਸਾਹਿਬ ਦੇ ਉੱਤੇ ਚੜ੍ਹ ਕੇ ਜਾਂ ਸ਼ਾਹਜਹਾਂ ਦੀ ਫੌਜ ਆਈ ਸੀ, ਜਿਹਨੂੰ ਮੁਗਲ ਸਿੱਖਾਂ ਨੂੰ ਖਾਲਸਾ ਕਾਲਜ ਵਾਲੇ ਥਾਂ ਦੀ ਜੰਗ ਮੈਦਾਨ ਦੀ ਗੁਰੂ ਹਰਗੋਬਿੰਦ ਸਾਹਿਬ ਨੇ ਲਟਾਇਆ ਸੀ, ਸਾਰੇ ਮਾਰਤੇ ਸੀ। ਤੇ ਸਤਾਰਾਂ ਸੌ ਸੋਲਾਂ ਸੌ ਸਤਾਨਵੇਂ ਵਿੱਚ ਭਾਈ ਮਨੀ ਸਿੰਘ ਸਾਹਿਬ ਜੀ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਲਿਖੇ ਹੈ, ਉਸ ਲਿਖਤ ਅਨੁਸਾਰ ਗੁਰੂ ਸਾਹਿਬ ਜੀ ਸਤਾਰਾਂ ਸੌ ਇੱਕ 'ਚ ਜੋਤੀ ਜੋਤ ਸਮਾਏ ਹੈ ਗੁਰੂ ਹਰਗੋਬਿੰਦ ਸਾਹਿਬ ਜੀ। ਉਹ ਸਤਾਰਾਂ ਸੌ ਸਤਾਨਵੇਂ ਦੇ ਵਿੱਚ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਨਿਮਕ ਹਰਾਮੀ ਪੈਂਡੇ ਖਾਂ ਬਵੰਜਾ ਹਜ਼ਾਰ ਫੌਜ ਚੜ੍ਹਾ ਕੇ ਲਿਆਇਆ ਸੀ ਲਾਹੌਰ ਤੋਂ, ਤੇ ਸਾਰੀ ਪਿੰਡਾਂ ਦੀ ਛੇੜ ਲੱਖ ਦਾ ਗੇੜ ਸੀ। ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਕਰਤਾਰਪੁਰ ਸਾਹਿਬ ਜੀ ਦੁਆਬੇ ਵਾਲੇ 'ਚ ਉਹਨਾਂ ਦਾ ਖਾਤਮਾ ਕੀਤਾ ਸੀ। ਇਹ ਇਸ ਤਰ੍ਹਾਂ ਵਰਤਿਆ। ਤੇ ਫਿਰ ਸਤਾਰਾਂ ਸੌ ਅਠੱਤਰ ਵਿੱਚ ਸਾਧ ਸੰਗਤ ਜੀ ਸਤਾਰਾਂ ਸੌ ਅਠੱਤਰ ਵਿੱਚ ਬੰਦੇ ਬਹਾਦਰ ਦੀਆਂ ਜਿੱਤਾਂ ਹੋਈਆਂ ਤੇ ਸਤਾਰਾਂ ਸੌ ਸਤਾਨਵੇਂ ਵਿੱਚ ਮੁਗਲਾਂ ਦੀ ਬਾਦਸ਼ਾਹੀ ਇਸ ਪ੍ਰਕਾਰ ਗਈ। ਸਿੰਘਾਂ ਨੂੰ ਦਿੱਲੀ ਦੇ ਉੱਤੇ ਕਬਜ਼ਾ ਕੀਤਾ। ਇਸ ਪ੍ਰਕਾਰ ਫਿਰ ਉਦੋਂ ਬਾਅਦ ਅਠਾਰਾਂ ਸੌ ਅਠੱਤਰ ਵਿੱਚ ਸਾਧ ਸੰਗਤ ਜੀ ਮਹਾਰਾਜਾ ਰਣਜੀਤ ਸਿੰਘ ਰਾਜ ਦਾ ਮਾਲਕ ਸਾਰੇ ਕਾਬਲ ਆਦਿਕਾਂ ਨੂੰ ਜਿੱਤ ਕੇ ਫਤਿਹ ਕਰਕੇ ਰਾਜ ਦੇ ਮਾਲਕ ਹੋਏ। ਸਤਾਰਾਂ ਸੌ ਛਿਆਨਵੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਚੜ੍ਹਾਈ ਕਰ ਗਿਆ। ਅਠਾਰਾਂ ਸੌ ਸਤਾਨਵੇਂ ਵਿੱਚ ਤੇ ਛਿਆਨਵੇਂ ਵਿੱਚ ਸਤਾਨਵੇਂ ਵਿੱਚ ਸਿੱਖਾਂ ਦੀ ਆਪੋ ਵਿੱਚ ਹੀ ਧਿਆਨ ਸਿੰਘ ਡੋਗਰੇ ਵਗੈਰਾ, ਤੇਜਾ ਸਿੰਘ ਵਗੈਰਾ ਨੇ ਸਿੰਘਾਂ ਦੇ ਸਾਰੀਆਂ ਫੌਜਾਂ ਨੂੰ ਵਿਗੜਾ ਕੇ ਦਲੀਪ ਸਿੰਘ ਆਦਿਕਾਂ ਨੂੰ ਫੜਾਉਣ ਦਾ ਇਹ ਸਲਾਹ ਅੰਗਰੇਜ਼ਾਂ ਨਾਲ ਗੁੰਦੀ। ਇਸ ਤਰ੍ਹਾਂ ਦੀ ਸਤਾਨਵੇਂ 'ਚ ਹੋਈ, ਸਤਾਰਾਂ ਅਠਾਰਾਂ ਸੌ ਸਤਾਨਵੇਂ ਵਿੱਚ। ਤੇ ਉੱਨੀ ਸੌ ਅਠੱਤਰ ਵਿੱਚ ਸਾਧ ਸੰਗਤ ਜੀ ਫਿਰ ਜਰਮਨ ਦਾ ਜੰਗ ਪਹਿਲਾ ਜਿਹੜਾ ਲੱਗਾ ਜਾਰਜ ਪੰਚਮ ਵੇਲੇ, ਉਸ ਵੇਲੇ ਦੀ ਹਾਲਤ ਹੈ। ਤੇ ਉੱਨੀ ਸੌ ਸਤਾਨਵੇਂ ਵਿੱਚ ਆ ਫੇਰ ਜਿਹੜਾ ਦੁਬਾਰਾ ਜਰਮਨ ਦੇ ਨਾਲ ਇਹ ਜੰਗ ਲੱਗਾ ਚੀਨ ਦਾ ਤੇ ਤੇ ਜਾਪਾਨ ਦਾ, ਇਹ ਇੱਕੀ ਸਤਾਨਵੇਂ 'ਚ ਹੋਇਆ। ਹੁਣ ਵੀਹ ਸੌ ਅਠੱਤਰ ਜੋ ਆਊ ਵੇਖੀ ਜਾਊ ਕਿਹਾ ਜਿਹਾ ਹੋਵੇਗਾ ਤੇ ਸਤਾਨਵੇਂ ਜਿਹਾ ਜਿਹਾ ਹੋਵੇਗਾ। ਇਉਂ ਇਹ ਜਦੋਂ ਜਦੋਂ ਸਮਾਂ ਆਉਂਦਾ ਹੈ ਇਸ ਤਰ੍ਹਾਂ ਦਾ ਵਰਤਾਰਾ ਵਰਤਦਾ ਹੈ।
ਸੱਚ ਕੀ ਬਾਣੀ ਨਾਨਕ ਆਖੈ,
ਇਹ ਸੱਚ ਦੀ ਬਾਣੀ ਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਸੀ ਆਖਦੇ ਹਾਂ,
ਸੱਚ ਸੁਣਾਏ ਸੀ ਸੱਚ ਕੀ ਬੇਲਾ।
ਜਦੋਂ ਸੱਚ ਦਾ ਵਕਤ ਹੋਇਆ ਕਰੇਗਾ ਸੁਣਾਉਣ ਦਾ, ਉਦੋਂ ਇਹ ਸੱਚੇ ਦਾ ਵੇਲਾ ਅੰਮ੍ਰਿਤ ਵੇਲਾ ਹੈ, ਇਹ ਸੱਚ ਦੀ ਸਿੱਖਿਆ ਸੁਣਾਇਆ ਕਰਨਗੇ ਤੇ ਨਿਹਾਲ ਹੋਇਆ ਕਰਨਗੇ।
ਆਵਨ ਅਠੱਤਰੈ ਜਾਨ ਸਤਾਨਵੈ, ਹੋਰ ਕੀ ਉਠਸੀ ਮਰਦ ਕਾ ਚੇਲਾ।
ਜਾਨ ਸਤਾਨਵੇਂ ਹੋਰ ਕੀ ਉਠਸੀ ਮਰਦ ਕਾ ਚੇਲਾ, ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਇਆ ਸੀ ਸੱਚ ਕੀ ਬੇਲਾ।
ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇ ਸੀ ਸੱਚ ਕੀ ਬੇਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਇਹ।